ਖੁਦ ਸਾਡੇ ਹੋਮ ਮਿਨਿਸਟਰ ਸਾਹਿਬ ਤੜੀਪਾਰ ਹੋਏ ਹੋਏ ਨੇ, ਵੀ ਮਤਲਬ ਉਹਨਾਂ ਨੂੰ ਗੁਜਰਾਤ ਚੋਂ ਕੱਢਣਾ ਪਿਆ। ਤੜੀਪਾਰ ਕਾਨੂੰਨ ਹੈ ਗੁਜਰਾਤ 'ਚ। ਉਹ ਜੋ ਤੜੀਪਾਰ ਹੀ ਹੋਮ ਮਿਨਿਸਟਰ ਬਣ ਜਾਣਗੇ, ਫਿਰ ਉਹ ਸਾਨੂੰ ਤਾਂ ਪੁੱਛਣਾ ਸਾਨੂੰ।
भगवंत मान जी, जब आप मेंबर पार्लियामेंट थे तो आपके कई साथियों ने जाके स्पीकर साहब से शिकायत की थी कि आप में से शराब की बदबू आती है, परंतु आज जिस तरह से आपने माननीय प्रधानमंत्री साहब और जिस तरह से माननीय गृह मंत्री अमित शाह जी के लिए जो शब्दावली, जिस किस्म का लहजा और आपने शब्द इस्तेमाल किए हैं, मुझे आपकी जबान में से आज अहंकार की बदबू आ रही है। आप कैसे भूल गए भगवंत मान जी कि जब किसी व्यक्ति का साया, उसकी परछाई उसके कद से लंबी होने लगे तो इसका मतलब है कि दिन ढलने वाला है, और जब उस व्यक्ति की जुबान उसकी हैसियत से, उसकी औकात से लंबी होने लगे तो इसका मतलब है कि उसका अंत आ गया, उसका पतन नजदीक है। आप पंजाब की उस पावन धरती से, गुरु साहिबान पीर पैगंबरों की उस धरती पे जहां खुद गुरु साहब ने कहा था अहंकारिया सो मारिया, उसको आप कैसे भूल गए? उस वाक को आप साहब किस तरह की शब्दावली आपने इस्तेमाल की? मैं समझता हूं पंजाबियत के नाम के आपने एक धब्बा लगाया है और आपने उस पद की, मुख्यमंत्री पंजाब के पद की गरिमा का भी आपने हनन किया है।
ਕੱਲ ਵਿਧਾਨ ਸਭਾ ਸੈਸ਼ਨ 'ਚ ਜੋ ਮਾੜੀ ਸ਼ਬਦਾਵਲੀ, ਜੋ ਬਹੁਤ ਹੀ ਘਟੀਆ ਲੈਵਲ ਦੀ ਸ਼ਬਦਾਵਲੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਵਰਤੀ ਹੈ, ਯੂਜ਼ ਕੀਤੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਜੀ ਵਾਸਤੇ ਔਰ ਦੇਸ਼ ਦੇ ਗ੍ਰਹਿ ਮੰਤਰੀ ਜੀ ਵਾਸਤੇ, ਮੈਂ ਸਮਝਦਾ ਐਦੂੰ ਘਟੀਆ ਗੱਲ, ਐਦੂੰ ਘਟੀਆ ਪਿਰਤ ਕੋਈ ਹੋ ਨਹੀਂ ਸਕਦੀ। ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਜਿਹਨੇ ਦੇਸ਼ ਔਰ ਦੁਨੀਆ 'ਚ ਸਾਡੇ ਦੇਸ਼ ਦਾ ਨਾਂ ਚਮਕਾਇਆ ਹੈ, ਔਰ ਸਾਡੇ ਗ੍ਰਹਿ ਮੰਤਰੀ ਜੀ, ਸਾਰੇ ਜਾਣਦੇ ਆ ਕਿ ਗ੍ਰਹਿ ਮੰਤਰੀ ਜੀ ਨੇ ਸਾਰੇ ਦੇਸ਼ 'ਚ ਨਕਸਲਵਾਦ ਤੱਕ ਜੋ ਅੱਜ ਤੱਕ ਇਸ ਤੋਂ ਖਤਮ ਨਹੀਂ ਹੋਇਆ ਸੀ, ਉਹ ਵੀ ਖਤਮ ਕਰਤਾ। ਔਰ ਦੇਸ਼ ਦੇ ਗ੍ਰਹਿ ਮੰਤਰੀ ਨੂੰ ਇਹੋ ਜਿਹੇ ਸ਼ਬਦ ਵਿਧਾਨ ਸਭਾ 'ਚ ਬੋਲਣੇ, ਮੈਂ ਸਮਝਦਾ ਇੱਕ ਅਨਪੜ੍ਹ ਤੇ ਇੱਕ ਗਵਾਰ ਇਨਸਾਨ ਕਰ ਸਕਦਾ ਹੈ। ਪਰ ਸਾਡੀ ਬਦਕਿਸਮਤੀ ਕਿ ਅਸੀਂ ਸਾਡੇ ਪੰਜਾਬ ਦੇ ਲੋਕਾਂ ਨੇ ਇਹੋ ਜਿਹੇ ਇਨਸਾਨ ਨੂੰ ਮੁੱਖ ਮੰਤਰੀ ਬਣਾਇਆ ਜਿਹਨੂੰ ਕਿਸੇ ਗੱਲ ਦੀ ਸਮਝ ਨਹੀਂ ਹੈ। ਤੁਸੀਂ ਕੱਲ੍ਹ ਵੀ ਦੇਖਿਆ ਹੋਣਾ ਵਿਧਾਨ ਸਭਾ 'ਚ ਦੋ ਤਿੰਨ ਵਾਰ ਆਪਾਂ ਦੇਖਿਆ ਕਿ ਦੂਸਰੇ ਪਾਰਟੀ ਦੇ ਵਿਰੋਧੀ ਮੈਂਬਰਾਂ ਨੂੰ ਹੈਲੋ ਹੈਲੋ ਕਰਕੇ ਸੰਬੋਧਨ ਕਰਨਾ ਇੱਕ ਬਹੁਤ ਹੀ, ਮੈਂ ਸਮਝਦਾ, ਅਨਪੜ੍ਹ ਬੰਦੇ ਵਾਲੀ ਸ਼ਬਦਾਵਲੀ ਵਰਤਣੀ ਕੋਈ ਸ਼ੋਭਾ ਨਹੀਂ ਦਿੰਦੀ। ਅਸੀਂ ਇਸ ਗੱਲ ਦੀ ਘੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਔਰ ਅਮਿਤ ਸ਼ਾਹ ਜੀ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ। ਐਸੀ ਸਰਕਾਰ ਦਿੱਤੀ ਹੈ। ਪਹਿਲਾਂ ਗੁਜਰਾਤ 'ਚ 7 ਸਾਲ, 7 ਟਰਮਾਂ ਹੋ ਗਈਆਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ। ਜਿਹੜੇ ਇਹ ਇਲਜ਼ਾਮ ਲਾਉਂਦੇ ਨੇ ਗੈਂਗਸਟਰਾਂ ਦੇ ਜਾਂ ਹੋਰਾਂ ਦੇ, ਤਾਂ ਕਿਸੇ ਵੀ ਸਟੇਟ ਦੀ ਸਰਕਾਰ ਬਾਰ-ਬਾਰ ਉਸ ਸਰਕਾਰ ਨੂੰ ਨਹੀਂ ਚੁਣੂਗੀ ਜਿਹੜਾ ਕੋਈ ਇਹੋ ਜਿਹੀਆਂ ਹਰਕਤਾਂ ਕਰੂਗਾ। 7 ਵਾਰ ਲਗਾਤਾਰ ਸਰਕਾਰ ਹੋਣੀ, ਉੱਥੋਂ ਦੇ ਬੱਚੇ ਵੀ ਜਵਾਨ ਹੋ ਗਏ, ਬੁੜੇ ਹੋ ਗਏ, ਸਰਕਾਰ ਉੱਥੇ ਅੱਜ ਵੀ ਭਾਰਤੀ ਜਨਤਾ ਪਾਰਟੀ ਦੀ ਹੈ। ਪਰ ਇਹ ਕਿਸੇ ਗੱਲ ਵੱਲ ਇਸ਼ਾਰਾ ਕਰਦੀ ਹੈ। ਜੇ ਭਾਰਤੀ ਜਨਤਾ ਪਾਰਟੀ ਨੇ ਗੁਜਰਾਤ 'ਚ, ਹਿੰਦੁਸਤਾਨ 'ਚ ਕੁਝ ਕੀਤਾ ਤਾਂ ਬਾਰ-ਬਾਰ ਲੋਕ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਚੁਣਦੇ ਨੇ। ਸੋ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਭਗਵੰਤ ਮਾਨ ਦਾ ਇੱਥੇ ਪੁਤਲਾ ਫੂਕਿਆ। ਸਾਰੇ ਅੱਜ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹ ਪ੍ਰੋਗਰਾਮ ਰੱਖੇ ਗਏ ਨੇ। ਇਹ ਸਰਕਾਰ ਦੇ ਕੰਨੀ ਗੱਲ ਜਾਵੇ, ਅਸੀਂ ਘੋਰ ਸ਼ਬਦਾਂ 'ਚ ਇਹਦੀ ਨਿੰਦਾ ਕਰਦੇ।